ਪਾ ਲੈ, ਰੱਬ ਨਾਲ ਮੇਲ ਦੇਣਗੇ। ਰੂਹੇ ਸੰਤ ਵਿਚੋਲੇ ਪਾ ਲੈ, ਰੱਬ ਨਾਲ ਮੇਲ ਦੇਣਗੇ।
ਰੂਹੇ ਸੰਤ ਵਿਚੋਲੇ ਪਾ ਲੈ, ਰੱਬ ਨਾਲ ਮੇਲ ਦੇਣਗੇ। ਰੂਹੇ ਸੰਤ ਵਿਚੋਲੇ ਪਾ ਲੈ, ਰੱਬ ਨਾਲ ਮੇਲ ਦੇਣਗੇ।
ਨਾਲ ਗੂੜੀਆਂ ਮੁਹੱਬਤਾਂ ਪਾ ਲੈ, ਨਾਲ ਗੂੜੀਆਂ ਮੁਹੱਬਤਾਂ ਪਾ ਲੈ, ਰੱਬ ਨਾਲ ਮੇਲ ਦੇਣਗੇ। ਰੂਹੇ ਸੰਤ ਵਿਚੋਲੇ ਪਾ ਲੈ, ਰੱਬ ਨਾਲ ਮੇਲ ਦੇਣਗੇ।
ਰੂਹੇ ਸੰਤ ਵਿਚੋਲੇ ਪਾ ਲੈ, ਰੱਬ ਨਾਲ ਮੇਲ ਦੇਣਗੇ। ਰੂਹੇ ਸੰਤ ਵਿਚੋਲੇ ਪਾ ਲੈ, ਰੱਬ ਨਾਲ ਮੇਲ ਦੇਣਗੇ।
ਦੱਸ ਰੂਹੇ ਮੇਰੀ ਨੀ ਕਦੋਂ ਦੀ ਤੂੰ ਭਟਕੇ, ਬਹੁਤ ਨੀ ਚੌਰਾਸੀ ਵਾਲੇ ਲੱਗੇ ਤੈਨੂੰ ਝਟਕੇ। ਦੱਸ ਰੂਹੇ ਮੇਰੀ ਨੀ ਕਦੋਂ ਦੀ ਤੂੰ ਭਟਕੇ, ਬਹੁਤ ਨੀ ਚੌਰਾਸੀ ਵਾਲੇ ਲੱਗੇ ਤੈਨੂੰ ਝਟਕੇ। ਕੋਈ ਐਸੀ ਜੁਗਤ ਬਣਾ ਲੈ, ਰੱਬ ਨਾਲ ਮੇਲ ਦੇਣਗੇ। ਰੂਹੇ ਸੰਤ ਵਿਚੋਲੇ ਪਾ ਲੈ, ਰੱਬ ਨਾਲ ਮੇਲ ਦੇਣਗੇ।
ਰੂਹੇ ਸੰਤ ਵਿਚੋਲੇ ਪਾ ਲੈ, ਰੱਬ ਨਾਲ ਮੇਲ ਦੇਣਗੇ। ਰੂਹੇ ਸੰਤ ਵਿਚੋਲੇ ਪਾ ਲੈ, ਰੱਬ ਨਾਲ ਮੇਲ ਦੇਣਗੇ।
ਬਹੁਤ ਸਮਾਂ ਬੀਤ ਗਿਆ ਫਿਰਦੀ ਅਵਾਰਾ ਤੂੰ, ਫਸ ਗਈ ਘੁੰਮਣ ਘੇਰੀ ਲੱਭੇ ਨਾ ਕਿਨਾਰਾ ਤੂੰ। ਬਹੁਤ ਸਮਾਂ ਬੀਤ ਗਿਆ ਫਿਰਦੀ ਅਵਾਰਾ ਤੂੰ, ਫਸ ਗਈ ਘੁੰਮਣ ਘੇਰੀ ਲੱਭੇ ਨਾ ਕਿਨਾਰਾ। ਨੀ ਤੂੰ ਧਿਆਨ ਚਰਨਾਂ ਦਾ ਲਾ ਲੈ, ਰੱਬ ਨਾਲ ਮੇਲ ਦੇਣਗੇ। ਰੂਹੇ ਸੰਤ ਵਿਚੋਲੇ ਪਾ ਲੈ, ਰੱਬ ਨਾਲ ਮੇਲ ਦੇਣਗੇ।
ਰੂਹੇ ਸੰਤ ਵਿਚੋਲੇ ਪਾ ਲੈ, ਰੱਬ ਨਾਲ ਮੇਲ ਦੇਣਗੇ। ਰੂਹੇ ਸੰਤ ਵਿਚੋਲੇ ਪਾ ਲੈ, ਰੱਬ ਨਾਲ ਮੇਲ ਦੇਣਗੇ।
ਜੇ ਮਧੂਸੂਦਨ ਦੀ ਓਟ ਨਾ ਤਕਾਵੇਂਗੀ, ਪ੍ਰੀਤਮ ਦੇ ਵਾਂਗ ਕਦੇ ਬੜਾ ਪਛਤਾਵੇਂਗੀ। ਜੇ ਮਧੂਸੂਦਨ ਦੀ ਓਟ ਨਾ ਤਕਾਵੇਂਗੀ, ਪ੍ਰੀਤਮ ਦੇ ਵਾਂਗ ਕਦੇ ਬੜਾ ਪਛਤਾਵੇਂਗੀ। ਯਾਰੀ ਨਾਲ ਹੰਸਾਂ ਦੇ ਲਾ ਲੈ, ਰੱਬ ਨਾਲ ਮੇਲ ਦੇਣਗੇ। ਰੂਹੇ ਸੰਤ ਵਿਚੋਲੇ ਪਾ ਲੈ, ਰੱਬ ਨਾਲ ਮੇਲ ਦੇਣਗੇ।
ਰੂਹੇ ਸੰਤ ਵਿਚੋਲੇ ਪਾ ਲੈ, ਰੱਬ ਨਾਲ ਮੇਲ ਦੇਣਗੇ।
ਰੂਹੇ ਸੰਤ ਵਿਚੋਲੇ ਪਾ ਲੈ, ਰੱਬ ਨਾਲ ਮੇਲ ਦੇਣਗੇ।
ਇੱਕ ਬੇਨਤੀ ਹੋਰ ਕਰ ਦੇਵਾਂ ਸਾਧ ਸੰਗਤ ਜੀ, ਸੰਤ ਕਿਸੇ ਭੇਖ ਦਾ ਨਾਮ ਨਹੀਂ ਹੈ। ਮੈਂ ਬਾਰ-ਬਾਰ ਬੇਨਤੀ ਕਰਾਂ, ਸੰਤ ਕਿਸੇ ਭੇਖ ਦਾ ਨਾਮ ਨਹੀਂ ਹੈ ਕਿ ਕੋਈ ਲਾਲ, ਪੀਲਾ, ਹਰਾ, ਨੀਲਾ ਚੋਲਾ ਪਾ ਲਿਆ ਤੇ ਉਹ ਸੰਤ ਬਣ ਗਿਆ। ਨਹੀਂ, ਸੰਤ ਇੱਕ ਕਰਨੀ ਦਾ ਨਾਮ ਹੈ। ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਨੂੰ ਤਸੀਹੇ ਦੇ ਦੇ ਕੇ ਸ਼ਹੀਦ ਕੀਤਾ ਗਿਆ। ਉਹ ਸਾਧ ਸੰਗਤ ਸਰੀਰ ਨੂੰ ਤਸੀਹੇ ਦਿੱਤੇ ਜਾ ਰਹੇ ਨੇ। ਸਰੀਰ ਤਸੀਹੇ ਝੱਲ ਝੱਲ ਕੇ ਖਤਮ ਹੋ ਗਿਆ ਔਰ ਉਸ ਸਮੇਂ ਦੀ ਉਹ ਹਕੂਮਤ ਨੇ ਜਾਂ ਉਹ ਤਸੀਹੇ ਦੇਣ ਵਾਲਿਆਂ ਨੇ ਐਉਂ ਸਮਝਿਆ ਕਿ ਅਸੀਂ ਗੁਰੂ ਅਰਜਨ ਨੂੰ ਖਤਮ ਕਰ ਦਿੱਤਾ, ਜਦ ਕਿ ਗੁਰੂ ਅਰਜਨ ਸਰੀਰ ਰੂਪੀ ਥੋੜੀ ਸਨ। ਗੁਰੂ ਅਰਜਨ ਸ਼ਬਦ ਪ੍ਰਕਾਸ਼ ਰੂਪ ਸਨ। ਗੁਰੂ ਅਰਜਨ ਜਗਤ ਤੇ ਆਏ ਜ਼ਰੂਰ, ਪਰ ਗਏ ਨਹੀਂ ਹਨ। ਗੁਰੂ ਅਰਜਨ ਤੇ ਅੱਜ ਵੀ ਬਿਰਾਜਮਾਨ ਹਨ, ਅੱਜ ਵੀ ਜੀਂਦੇ ਹਨ, ਅੱਜ ਵੀ ਖੜੇ ਹਨ। ਉਹ ਕਿੱਥੇ ਚਲੇ ਗਏ? ਉਹ ਤਾਂ ਸੁਤੇ ਸਿੱਧ ਉਸ ਪ੍ਰਕਾਸ਼ ਦੇ ਵਿੱਚ ਰਲ ਕੇ ਉਸ ਪ੍ਰਕਾਸ਼ ਦਾ ਰੂਪ ਬਣ ਗਏ ਔਰ ਉਹ ਪ੍ਰਕਾਸ਼ ਰੂਪ ਅੱਜ ਵੀ ਸਾਡੇ ਕੋਲ ਹਨ, ਕਿਤੇ ਗਏ ਥੋੜੀ ਨੇ। ਸਾਧ ਸੰਗਤ ਜੀ, ਇਸ ਪ੍ਰਕਾਰ ਸੰਤ ਜਿਹੜਾ ਹੁੰਦਾ ਹੈ ਸਰੀਰ ਰੂਪੀ ਨਹੀਂ ਹੁੰਦਾ। ਸੰਤ ਦਾ ਅੰਦਰ ਦਾ ਗਿਆਨ ਸਰੂਪ ਜਿਹੜਾ ਉਹ ਸੰਤ ਹੁੰਦਾ ਹੈ। ਸੰਤ ਦਾ ਹਿਰਦਾ ਜਿਹੜਾ ਨਾਮ ਦੇ ਨਾਲ ਰੰਗਿਆ ਹੁੰਦਾ ਹੈ, ਜਿਹਦੀ ਕਰਨੀ ਦੇ ਵਿੱਚ ਨਾਮ ਹੁੰਦਾ ਹੈ। ਊਠਤ ਬੈਠਤ ਸੋਵਤ ਨਾਮ, ਕਹੋ ਨਾਨਕ ਜਨ ਕੈ ਸਦ ਕਾਮ। ਇਹ ਸੰਤ ਦਾ ਸਰੂਪ ਹੁੰਦਾ ਹੈ। ਸੰਤ ਸਦਾ ਹੀ ਉੱਠਦਾ, ਬਹਿੰਦਾ, ਤੁਰਿਆ ਫਿਰਦਾ, ਖਾਂਦਾ ਪੀਂਦਾ, ਸੰਸਾਰ ਵਿੱਚ ਵਿਚਰਦਾ, ਇੱਥੋਂ ਤੱਕ ਕਿ ਸੁੱਤੇ ਦੇ ਅੰਦਰ ਵੀ ਪਰਮੇਸ਼ਰ ਦੇ ਨਾਮ ਦੀ ਧੁਨ ਚੱਲ ਰਹੀ ਹੁੰਦੀ ਹੈ। ਜਿਹੜਾ ਸਦਾ ਹੀ ਨਾਮ ਨਾਲ ਜੁੜਿਆ, ਉਹ ਸਾਧ ਸੰਗਤ ਸੁਪਨੇ ਵਿੱਚ ਵੀ, ਨਿੰਦਰਾ ਵਿੱਚ ਵੀ, ਹਰ ਥਾਂ ਤੇ ਨਾਮ ਨਾਲ ਜੁੜਿਆ ਹੈ। ਇਸ ਕਰਕੇ ਗੁਰੂਆਂ ਨੇ ਆਪਾਂ ਨੂੰ ਇੱਕ ਸੰਦੇਸ਼ ਦਿੱਤਾ ਹੈ। ਧੰਨ ਗੁਰੂ ਰਾਮਦਾਸ ਮਹਾਰਾਜ ਫਰਮਾਉਂਦੇ ਨੇ, ਕਹਿੰਦੇ ਸੱਜਣਾ ਗੁਰਮੁਖ ਸਿਉ ਕਰ ਦੋਸਤੀ, ਸੰਤ ਦੇ ਨਾਲ ਦੋਸਤੀ ਪਾ ਲਾ, ਗੁਰਮੁਖ ਨਾਲ ਦੋਸਤੀ ਪਾ ਲਾ, ਉਹਦੀ ਦੋਸਤੀ ਤੇਰੇ ਅੰਦਰ ਵਿਕਾਰ ਪੈਦਾ ਨਹੀਂ ਹੋਣ ਦੇਵੇਗੀ। ਸ਼ਰਾਬੀ ਦੀ ਦੋਸਤੀ ਤੈਨੂੰ ਸ਼ਰਾਬੀ ਬਣਾ ਸਕਦੀ ਹੈ, ਚੋਰ ਦੀ ਦੋਸਤੀ ਤੈਨੂੰ ਚੋਰੀ ਚੋਰ ਬਣਾ ਸਕਦੀ ਹੈ, ਵਿਭਚਾਰੀ ਦੀ ਦੋਸਤੀ ਤੈਨੂੰ ਵਿਭਚਾਰੀ ਬਣਾ ਸਕਦੀ ਹੈ, ਪਰ ਇੱਕ ਗੁਰਮੁਖ ਜਿਹੜਾ ਨਾਮ ਦਾ ਰਤਿਆ ਹੋਇਆ ਹੈ, ਉਹਦੀ ਦੋਸਤੀ ਤੈਨੂੰ ਨਾਮ ਦੇ ਨਾਲ ਜੋੜ ਦੇਵੇਗੀ। ਗੁਰਮੁਖ ਸਿਉ ਕਰ ਦੋਸਤੀ। ਦੂਸਰਾ ਹੈ ਸਤਿਗੁਰ ਨਾਲ ਲਾਏ ਚਿੱਤ, ਸਤਿਗੁਰ ਸਿਉ ਲਾਏ ਚਿੱਤ। ਚਿੱਤ ਲਾਉਣਾ ਕੀ ਹੈ? ਸਾਡਾ ਚਿੱਤ ਘਰ ਨਾਲ ਲੱਗਾ ਹੋਇਆ ਨਾ, ਬੈਠੇ ਆਪਾਂ ਇੱਥੇ ਆ, ਯਾਦ ਆਪਣੇ ਅੰਦਰ ਘਰ ਦੀ ਚੱਲ ਰਹੀ ਹੈ, ਮੇਰਾ ਘਰ ਜਿੰਦਾ ਲਾ ਕੇ ਆਇਆ, ਜਾਂ ਮੈਂ ਘਰ ਨੂੰ ਮੁੜਨਾ, ਕਦੋਂ ਸਮਾਪਤੀ ਹੋਊ, ਕਿੰਨੇ ਵਜੇ ਘਰ ਨੂੰ ਜਾਊਂਗਾ। ਸਾਡਾ ਚਿੱਤ ਘਰ ਦੇ ਨਾਲ ਜੁੜਿਆ ਹੋਇਆ ਹੈ, ਜਿੱਥੇ ਮਰਜ਼ੀ ਜਾਈਏ ਘਰ ਨੂੰ ਜਾਣ ਦੀ ਅੰਦਰ ਲਾਲਸਾ ਬਣੀ ਰਹਿੰਦੀ ਹੈ। ਇਸ ਕਰਕੇ ਚਿੱਤ ਸਾਡਾ ਪਰਿਵਾਰ ਵਿੱਚ ਜੁੜਿਆ ਹੋਇਆ ਹੈ, ਪਰਿਵਾਰ ਬਾਰ-ਬਾਰ ਯਾਦ ਆਉਂਦਾ ਰਹਿੰਦਾ ਹੈ। ਬਸ ਜਿੱਦਾਂ ਘਰ ਦੇ ਨਾਲ ਚਿੱਤ ਜੁੜਿਆ ਹੋਇਆ, ਪਰਿਵਾਰ ਨਾਲ ਚਿੱਤ ਜੁੜਿਆ ਹੋਇਆ, ਸਾਧ ਸੰਗਤ ਜੀ, ਐਦਾਂ ਹੀ ਨਿਰੰਕਾਰ ਦੇ ਨਾਲ ਜਦੋਂ ਚਿੱਤ ਜੁੜ ਜਾਂਦਾ ਹੈ, ਗੁਰੂ ਦੇ ਨਾਲ ਜਦੋਂ ਚਿੱਤ ਜੁੜ ਜਾਂਦਾ ਹੈ, ਫਿਰ ਅੰਮ੍ਰਿਤ ਵੇਲਾ ਵੀ ਸਾਡਾ ਬਣ ਜਾਂਦਾ ਹੈ। ਫਿਰ ਅੰਮ੍ਰਿਤ ਵੇਲੇ ਆਪਣੇ ਆਪ ਜਾਗ ਆਉਂਦੀ ਹੈ ਕਿ ਇਹ ਵੇਲਾ ਸੌਣ ਦਾ ਨਹੀਂ ਹੈ, ਇਹ ਵੇਲਾ ਗੁਰੂ ਦੇ ਚਰਨਾਂ ਨਾਲ ਜੁੜਨ ਦਾ। ਮੈਂ ਗੁਰੂ ਦੁਆਰੇ ਜਾਵਾਂ, ਗੁਰੂ ਦੇ ਦਰਸ਼ਨ ਕਰਾਂ, ਗੁਰੂ ਦੇ ਪਿਆਰ ਵਿੱਚ ਦੋ ਘੜੀਆਂ ਸੁਰਤ ਜੋੜਾਂ, ਗੁਰੂ ਦੀ ਬਾਣੀ ਨੂੰ ਪੜ੍ਹਾਂ, ਗੁਰੂ ਦੀ ਬਾਣੀ ਨੂੰ ਵਿਚਾਰਾਂ। ਕਿਉਂਕਿ ਜਦੋਂ ਚਿੱਤ ਗੁਰੂ ਦੇ ਨਾਲ ਜੁੜ ਗਿਆ, ਤੇ ਜਿੰਨਾ ਚਿਰ ਸਾਡਾ ਚਿੱਤ ਗੁਰੂ ਦੇ ਨਾਲ ਨਹੀਂ ਜੁੜਦਾ, ਜਿੱਦਾਂ ਅਸੀਂ ਘਰ ਦੇ ਨਾਲ ਚਿੱਤ ਜੋੜਿਆ, ਬੱਚਿਆਂ ਨਾਲ ਚਿੱਤ ਜੋੜਿਆ, ਧਨ ਨਾਲ ਚਿੱਤ ਜੋੜਿਆ, ਆਪਣਿਆਂ ਧੰਦਿਆਂ ਨਾਲ ਚਿੱਤ ਜੋੜਿਆ, ਕਿਤੇ ਐਦਾਂ ਹੀ ਗੁਰੂ ਦੇ ਨਾਲ ਵੀ ਚਿੱਤ ਜੋੜ ਲਈਏ ਤਾਂ ਸਾਧ ਸੰਗਤ ਜੀ ਸਾਡਾ ਜੀਵਨ ਸਫਲਾ ਮੰਨਿਆ ਜਾਂਦਾ ਹੈ। ਇਸ ਕਰਕੇ ਇੱਕ ਸੰਤ ਦਾ ਜੀਵਨ ਸਾਡੇ ਵਾਸਤੇ ਚਾਨਣ ਮਨਾਰਾ ਹੁੰਦਾ ਹੈ। ਸਾਧੂ ਦੇ ਕੋਲ ਰਹਿਣ ਦੇ ਨਾਲ ਉਹਦੇ ਅੰਦਰੋਂ ਜਿਹੜੀ ਨਾਮ ਦੀ ਵਾਈਬ੍ਰੇਸ਼ਨ ਨਿਕਲਦੀ ਹੈ, ਨਾਮ ਦੀਆਂ ਜਿਹੜੀਆਂ ਕਿਰਨਾਂ ਨਿਕਲਦੀਆਂ ਨੇ, ਭਿੱਜਿਆ ਹੋਇਆ ਚਿੱਤ ਜਿਹੜਾ ਨਾਮ ਦੇ ਵਿੱਚ, ਉਹਦੇ ਅੰਦਰੋਂ ਜਿਹੜੀਆਂ ਕਿਰਨਾਂ ਨਿਕਲਦੀਆਂ, ਪ੍ਰਕਾਸ਼ ਨਿਕਲਦਾ, ਉਹ ਨੇੜੇ ਰਹਿਣ ਵਾਲਿਆਂ ਦੇ ਉੱਤੇ ਬਹੁਤ ਵੱਡਾ ਅਸਰ ਪਾਉਂਦਾ ਹੈ। ਇਸ ਕਰਕੇ ਸਾਧ ਸੰਗਤ ਸਾਧੂ ਦੇ ਕੋਲ ਰਹਿਣ ਵਾਲਿਆਂ ਦੇ ਵਿੱਚ ਵੀ ਸਾਧੂਆਂ ਵਾਲੇ ਗੁਣ ਆ ਜਾਂਦੇ ਨੇ।
ਤਾਂ ਕਰਕੇ ਸਾਧੂ ਨੂੰ ਬੜੀ ਮਹਾਨਤਾ ਦਿੱਤੀ ਗਈ ਹੈ। ਔਰ ਸੰਤਾਂ ਦੀ ਜਦੋਂ ਗੱਲ ਚੱਲਦੀ ਹੈ ਤੇ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਪਾਤਸ਼ਾਹ ਜੀ ਫਰਮਾਉਂਦੇ ਨੇ, ਹਮ ਸੰਤਨ ਕੀ ਰੇਣ ਪਿਆਰੇ, ਹਮ ਸੰਤਨ ਕੀ ਸ਼ਰਣਾ, ਸੰਤ ਹਮਾਰੀ ਓਟ ਸਤਾਣੀ, ਸੰਤ ਹਮਾਰਾ ਗਹਿਣਾ। ਤੇ ਸੰਤਾਂ ਦੇ ਨਾਲ ਸਾਡੀ ਲੇਵਾ ਦੇਵੀ ਵੀ ਸੰਤਾਂ ਨਾਲ ਹੀ ਹੈ। ਅਸੀਂ ਸੰਸਾਰ ਤੋਂ ਪਰੇ ਹੋ ਕੇ ਸਾਡਾ ਜੀਵਨ ਦਾ ਹਰ ਇੱਕ ਕਰਮ ਸੰਤਾਂ ਦੇ ਨਾਲ ਹੀ ਜੁੜਿਆ ਹੋਇਆ ਹੈ। ਔਰ ਸੰਤਾਂ ਦੀ ਬਹੁਤ ਵੱਡੀ ਵਡਿਆਈ ਸਾਹਿਬਾਂ ਨੇ ਬਾਣੀ ਵਿੱਚ ਦੀ ਕੀਤੀ ਹੈ। ਸੁਖਮਨੀ ਸਾਹਿਬ ਪੜ੍ਹਦੇ ਹੋ ਨਾ, ਬਾਦਸ਼ਾਹ ਕਹਿੰਦੇ, ਚਰਨ ਸਾਧ ਕੇ ਧੋਏ ਧੋਏ ਪੀਓ, ਅਰਪ ਸਾਧ ਕੋ ਆਪਣਾ ਜੀਓ, ਸਾਧ ਕੀ ਧੂਰ ਕਰੋ ਇਸ਼ਨਾਨ। ਕਿਤੇ ਐਸੇ ਪਰਮੇਸ਼ਰ ਦੇ ਨਾਮ ਜਪਣ ਵਾਲੇ ਦੇ ਚਰਨਾਂ ਦੀ ਧੂੜ ਹੀ ਮਿਲ ਜਾਵੇ ਨਾ, ਕਹਿੰਦੇ ਜੀਵਨ ਦੇ ਸਾਰੇ ਹੀ ਦੁੱਖ ਦਲਿੱਦਰ ਦੂਰ ਕਰ ਦਿੰਦੀ ਹੈ। ਆਓ ਮਹਾਂਪੁਰਖਾਂ ਨੇ ਚੰਦ ਕੁ ਲਫ਼ਜ਼ ਲਿਖੇ ਨੇ ਸਾਧੂ ਦੀ ਧੂੜੀ ਦੇ ਉੱਤੇ। ਇਹ ਆਪ ਜੀ ਤੋਂ ਕਹਿ ਕੇ ਖਿਮਾ ਦੇ ਜਾਚਕ ਹੋ ਜਾਣਾ ਹੈ, ਕਿਉਂਕਿ ਸਰੋਪੇ ਸਾਡੇ ਗਲਾਂ 'ਚ ਪਾ ਦਿੱਤੇ ਗਏ ਨੇ। ਇਹਦਾ ਮਤਲਬ ਵੀ ਹੁਣ ਸਮਾਪਤੀ ਕਰ ਦਿਓ ਤੇ ਸਮਾਂ ਹੋ ਚੁੱਕਾ ਹੈ। ਆਓ ਅਖੀਰ ਵਿੱਚ ਇਹ ਧਾਰਨਾ ਦਾ ਸ਼ਬਦ ਕਹਿ ਕੇ ਤੁਹਾਡੇ ਤੋਂ ਖਿਮਾ ਦੇ ਜਾਚਕ ਹਾਂ, ਬੜੇ ਪਿਆਰ ਨਾਲ ਸਰਵਣ ਕਰਿਓ।
ਹੁੰਦੀ ਸਾਧੂਆਂ ਦੀ ਧੂੜੀ ਸਾਰੇ ਰੋਗਾਂ ਦੀ ਦਵਾ, ਹੁੰਦੀ ਸਾਧੂਆਂ ਦੀ ਧੂੜੀ ਸਾਰੇ ਰੋਗਾਂ ਦੀ ਦਵਾ।
ਹੁੰਦੀ ਸਾਧੂਆਂ ਦੀ ਧੂੜੀ ਸਾਰੇ ਰੋਗਾਂ ਦੀ ਦਵਾ, ਹੁੰਦੀ ਸਾਧੂਆਂ ਦੀ ਧੂੜੀ ਸਾਰੇ ਰੋਗਾਂ ਦੀ ਦਵਾ।
ਸਾਧੂ ਰੂਪ ਰੱਬ ਦਾ ਮੰਗੇ ਭਲਾ ਸਭ ਦਾ, ਹੁੰਦੀ ਸਾਧੂਆਂ ਦੀ ਧੂੜੀ ਸਾਰੇ ਰੋਗਾਂ ਦੀ ਦਵਾ।
ਹੁੰਦੀ ਸਾਧੂਆਂ ਦੀ ਧੂੜੀ ਸਾਰੇ ਰੋਗਾਂ ਦੀ ਦਵਾ, ਹੁੰਦੀ ਸਾਧੂਆਂ ਦੀ ਧੂੜੀ ਸਾਰੇ ਰੋਗਾਂ ਦੀ ਦਵਾ।
ਸਾਧੂ ਜੱਗ ਵਿੱਚ ਆਉਂਦੇ ਜੱਗ ਤਾਰਨੇ ਦੇ ਲਈ, ਸਾਧੂ ਜੱਗ ਵਿੱਚ ਆਉਂਦੇ ਜੱਗ ਤਾਰਨੇ।